ਮਿੱਤਰੋ, ਅੱਜ ਛੱਪੜ ਤੇ ਖੜੇ ਸੀ ਤੇ ਛੱਪੜ ਦੇ ਨਾਲ ਗੁਰਦੁਆਰਾ ਸਾਹਿਬ ਹੈ, ਜਿਸ ਦੀ ਬਹੁਤ ਸੋਹਣੀ ਤਸਵੀਰ ਪਾਣੀ 'ਚ ਵੀ ਬਣਦੀ ਹੈ। ਤੇ ਛੱਪੜਾਂ ਨੂੰ ਪਲਿਊਟ ਤਾਂ ਆਪਾਂ ਸਾਰੇ ਰਲ ਕੇ ਕਰ ਰਹੇ ਹਾਂ, ਪਰ ਦੂਜੀ ਗੱਲ ਹੈ ਜਿਹੜੇ ਛੱਪੜਾਂ ਦਾ ਪੰਚਾਇਤੀ ਦਾ ਥਾਂ ਰਕਵਾਉਂਦੇ ਹੈ। ਕਿਸੇ ਮਹਾਤਮਾ ਨੇ, ਸੰਤ ਮਹਾਂਪੁਰਸ਼ ਨੇ ਮੈਨੂੰ ਆਖਿਆ ਸੀ, ਕਹਿੰਦਾ ਜਿੰਨੇ ਛੱਪੜ ਰੋਕਣ ਵਾਲੇ ਹੈ, ਜਿੰਨੇ ਛੱਪੜ ਦਾ ਪਾਣੀ ਲਾਉਣ ਵਾਲੇ ਹੈ, ਜਿੰਨੇ ਦਾ ਪਾਣੀ ਲਾਉਣਗੇ ਓਨੇ ਉਹਨਾਂ ਤੋਂ ਡਾਕਟਰ ਲੈ ਜਾਣਗੇ। ਜਿੰਨੇ ਛੱਪੜ ਦਾ ਥਾਂ ਰੋਕਣਗੇ, ਜਿੰਨੇ ਪੈਸਿਆਂ ਦਾ ਰੋਕਣਗੇ, ਉਹ ਡਾਕਟਰਾਂ ਨੂੰ ਦੇ ਦੇਣਗੇ। ਤੇ ਜਿੰਨਿਆਂ ਨੇ ਸਾਂਝੇ ਥਾਂ ਪੰਚਾਇਤੀਆਂ ਤੇ ਕਬਜ਼ੇ ਕੀਤੇ ਐ, ਸਭ ਇੱਥੇ ਹੀ ਰਹਿ ਜਾਣੇ ਆ ਮਿੱਤਰੋ। ਪਰ ਜਿਹੜੇ ਛੱਪੜਾ ਪਲਿਊਟ ਹੋ ਗਏ ਤੇ ਆਪਾਂ ਕਰਤੇ ਲੈਟਰੀਨਾਂ ਦਾ ਗੰਦ ਪਾ ਕੇ, ਇਹਨਾਂ ਤੋਂ ਬਚੋ ਜ਼ਰੂਰ ਮੇਰੇ ਭਰਾ। ਤੇ ਨਵੇਂ ਸਰਪੰਚਾਂ ਨੂੰ ਬੇਨਤੀ ਹੈ ਵੀ ਇਹ ਕੋਹੜ ਤਾਂ ਆਪੋ ਆਪਣੇ ਪਿੰਡਾਂ ਚੋਂ ਜ਼ਰੂਰ ਕੱਢੋ।